ਸਾਡੀ ਚੁੱਪ ਹੀ ਸਾਡੀ ਤਬਾਹੀ ਬਣ ਰਹੀ ਹੈ। ਹਮਦਰਦੀ ਤਾਂ ਸਾਰੇ ਕਰਦੇ ਨੇ, ਪਰ ਜਦੋਂ ਨੌਜਵਾਨ ਮਰਦਾ ਹੈ ਤਾਂ ਅਖ਼ਬਾਰ ਦੀ ਖ਼ਬਰ ਬਣ ਜਾਂਦੀ ਹੈ, ਪਰ ਹੱਲ ਨਹੀਂ। ਕਹਿਣ ਵਾਲੇ ਕਹਿੰਦੇ ਨੇ ਜਵਾਨੀ ਤਕਦੀਰ ਬਦਲ ਸਕਦੀ ਹੈ, ਪਰ ਜੇ ਨੌਜਵਾਨ ਨੂੰ ਮੌਕਾ ਹੀ ਨਾ ਮਿਲੇ ਤਾਂ ਉਹ ਜਾਂ ਤਾਂ ਨਸ਼ੇ ਵਿੱਚ ਡੁੱਬਦਾ ਹੈ ਜਾਂ ਦੇਸ਼ ਛੱਡ ਜਾਂਦਾ ਹੈ। ਸਾਡਾ ਸਭ ਤੋਂ ਵੱਡਾ ਦੁੱਖ ਇਹ ਨਹੀਂ ਹੈ ਕਿ ਸਾਨੂੰ ਨੌਕਰੀ ਨਹੀਂ ਮਿਲੀ, ਸਾਡਾ ਦੁੱਖ ਇਹ ਹੈ ਕਿ ਅਸੀਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਸਾਨੂੰ ਕਦਰ ਨਹੀਂ ਮਿਲੀ। ਪੜ੍ਹਿਆ ਲਿਖਿਆ ਨੌਜਵਾਨ ਵੀ ਰੋਜ਼ ਪਤਾ ਕਰਦਾ ਹੈ ਕਿ ਚੰਗਾ ਰੁਜ਼ਗਾਰ ਹੋਵੇ। ਜਦੋਂ ਰੁਜ਼ਗਾਰ ਮਿਲਦਾ ਹੈ, ਤਨਖ਼ਾਹ ਸੱਤ ਹਜ਼ਾਰ, ਤਾਂ ਲੱਗਦਾ ਪੜ੍ਹਾਈ ਵੀ ਨਸ਼ਾ ਹੀ ਸੀ। ਦਿਮਾਗ ਤੇ ਹੋਰ ਪਾਸੇ। ਨਸ਼ਾ ਵਿਕ ਰਿਹਾ ਹੈ ਦਿਨ ਦੇ ਵੇਲੇ, ਕਿਸੇ ਐਮ ਐਲ ਏ ਦੇ ਘਰ ਦੇ ਨੇੜੇ, ਕਿਸੇ ਥਾਣੇ ਦੇ ਸਾਹਮਣੇ, ਕਿਸੇ ਸਕੂਲ ਦੇ ਕੋਲ। ਇਹ ਕੋਈ ਲੁਕਾ ਛੁਪੀ ਨਹੀਂ, ਇਹ ਖੁੱਲ੍ਹੀ ਸਾਜ਼ਿਸ਼ ਹੈ। ਜੇ ਕੋਈ ਪੁੱਛ ਲਵੇ ਕਿ ਪੰਜਾਬ ਦਾ ਨੌਜਵਾਨ ਬੇਰੁਜ਼ਗਾਰ ਕਿਉਂ ਹੈ, ਤਾਂ ਜਵਾਬ ਇੱਕ ਨਹੀਂ, ਸੌ ਨੇ। ਨਾ ਸਕਿੱਲ ਸੈਂਟਰ, ਨਾ ਲੋਨ ਸਪੋਰਟ, ਨਾ ਕੋਈ ਕੋਚਿੰਗ ਦੀ ਮਦਦ ਮਦਦ ਨਾ ਮੋਟੀਵੇਸ਼ਨ। ਸਿਰਫ਼ ਰਾਜਨੀਤਿਕ ਬਿਆਨ, ਅਸੀਂ ਕਰਾਂਗੇ, ਅਸੀਂ ਬਣਾਵਾਂਗੇ। ਪਰ ਅਸੀਂ ਮਰ ਰਹੇ ਹਾਂ, ਅਸੀਂ ਟੁੱਟ ਰਹੇ ਹਾਂ। ਪਰ ਹੁਣ ਚੁੱਪ ਨਹੀਂ ਰਹਿਣਾ। ਇਹ ਸਾਡੀ ਆਖਰੀ ਚੀਕ ਨਹੀਂ, ਇਹ ਸਾਡੀ ਪਹਿਲੀ ਲੜਾਈ ਹੈ। ਸਰਕਾਰ ਨੂੰ ਸਾਫ਼ ਤੇ ਸਿੱਧੇ ਤੌਰ 'ਤੇ ਸੰਦੇਸ਼ ਇਹ ਹੈ ਕਿ ਸਾਨੂੰ ਮੌਕੇ ਚਾਹੀਦੇ ਨੇ, ਨਾ ਕਿ ਸਿੰਪਥੀ ਦੀਆਂ ਚੀਕਾਂ। ਸਾਨੂੰ ਸਕਿੱਲ ਸੈਂਟਰ ਚਾਹੀਦੇ ਨੇ, ਸਾਨੂੰ ਇਲੈਕਸ਼ਨ ਪੋਸਟਰ ਨਹੀਂ ਚਾਹੀਦੇ। ਸਾਨੂੰ ਔਨਲਾਈਨ ਜੌਬ ਚਾਹੀਦੀਆਂ ਨੇ, ਸਾਨੂੰ ਕੰਮ ਚਾਹੀਦਾ ਹੈ, ਨਾ ਕਿ ਡਰੋਨ ਸ਼ੋਅ। ਸਾਡੀ ਜ਼ਿੰਦਗੀ ਟਿਕਟੋਕ ਦਾ ਤੀਹ ਸਕਿੰਟ ਦਾ ਕਲਿੱਪ ਨਹੀਂ। ਸਰਕਾਰਾਂ, ਜੇ ਤੁਸੀਂ ਹੈ।